ਇਹ ਕੀ ਮਸਲਾ ਜੀ ਇਹ?
ਮਸਲਾ ਜੀ, ਪਿੰਡ ਬਾਗੜੀਆਂ ਤੋਂ ਮਤਲਬ ਆਪਣੇ ਦੁਕਾਨ ਤੋਂ ਨਾ ਚੋਰੀ ਹੋ ਗਈ ਹੈ। ਇੱਕ ਵੱਜ ਕੇ ਸੋਲਾਂ ਮਿੰਟ ਤੇ ਤੋਂ ਗੱਡੀ ਆਈ ਆ, ਉਹਨੇ ਸ਼ਾਰਪੀਆਂ ਸ਼ੋਰਪੀਆਂ ਤੋਂ ਲੈ ਕੇ ਜੋ ਵੀ ਐਲਡੀਆਂ ਦਾ ਸਮਾਨ ਤੇ ਜੋ ਜਿਹੜਾ ਰਾਉਂਡ ਦਾ ਪ੍ਰੋਪਰ ਸਮਾਨ ਸਾਰਾ ਇਥੋਂ ਕੱਢ ਕੇ ਲੈ ਗਏ ਆ ਸਮਾਨ।
ਕਿਸੇ ਤੇ ਸ਼ੱਕ ਵੀਰ ਜੀ?
ਸ਼ੱਕ ਹੁਣ ਇਹਦਾ ਕੋਈ ਕਹਿ ਨਹੀਂ ਸਕਦੇ। ਗੱਡੀ ਦੇ ਕੋਈ ਡੀਜੇ ਵਾਲਾ ਹੀ ਕੋਈ ਆਇਆ ਗੱਡੀ ਲੈ ਕੇ, ਕੋਈ ਸਾਡਾ ਭੇਤੀ ਬੰਦੇ ਨੇ ਇਹ ਕੰਮ ਕੀਤਾ। ਕੋਈ ਦੂਜੇ ਬੰਦੇ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ ਕਿ ਨੌਲੇਜ ਵਿੱਚ ਚੀਜ਼ ਹੈਗੀ ਨਹੀਂ ਉਹ ਬੰਦੇ ਨੂੰ।
ਐਫ ਆਈ ਆਰ ਦਰਜ ਕਰਾਈ ਤੁਸੀਂ?
ਐਫ ਆਰ ਆਨਲਾਈਨ ਆਪਾਂ ਸੌ ਨੰਬਰ ਤੇ ਆਪਾਂ ਕਾਲ ਕੀਤੀ ਆ ਤੇ ਉਹਨਾਂ ਨੇ ਕਹਿੰਦੇ ਕਿ ਅਸੀਂ ਭੇਜਦੇ ਹਾਂ, ਹਾਲੇ ਤੱਕ ਪਰ ਇੱਥੇ ਕੋਈ ਨਹੀਂ ਸਾਡੇ ਕੋਲ ਇੱਥੇ ਆਇਆ ਕੋਈ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ ਲਾਈ ਆਪਣੇ ਚਾਰ ਪੰਜ ਤੋਂ ਉੱਪਰ ਹੀ ਆ।
ਚਾਰ ਪੰਜ ਲੱਖ ਤੋਂ ਉੱਪਰ ਹੈ ਜੀ?
ਉੱਪਰ ਹੀ ਆ ਕੰਮ।
ਪਰ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਮੰਗ ਆਪਾਂ ਇਹ ਕਰਦੇ ਹਾਂ ਕਿ ਆਪਾਂ ਇਹ ਆਪਣਾ ਜਿਹੜਾ ਸਮਾਨ ਬਰਾਮਦ ਕਰਕੇ ਦੇਣ ਆਪਣਾ ਤੋਂ ਚੀਜ਼।
ਧੰਨਵਾਦ ਜੀ।